ਸ਼੍ਰਮਣੀ ਅਕਾਲੀ ਦਲ ਪਾਰਟੀ ਦੇ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੇ ਆਮ ਆਦਮੀ ਪਾਰਟੀ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ। ਉਹਨਾਂ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਨੌਜਵਾਨਾਂ ਨਾਲ ਖਿਲਵਾੜ ਕਰ ਰਹੀ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਪਾਰਟੀ ਆਪਸ ਵਿੱਚ ਮਿਲੇ ਹੋਏ ਹਨ ਅਤੇ ਫ੍ਰੈਂਡਲੀ ਫ੍ਰੈਂਡਲੀ ਮੈਚ ਖੇល ਰਹੇ ਹਨ। ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਸੱਤਾ ਦੇ ਨਸ਼ੇ ਵਿੱਚ ਚੂਰ ਹਨ ਅਤੇ ਉਹਨਾਂ ਨੇ ਪੱਤਰਕਾਰਾਂ ਨਾਲ ਬਦਸਲੂਕੀ ਕੀਤੀ ਹੋਰ ਉਹਨਾਂ ਨੇ ਕੀ ਕਿਹਾ ਜਾਣਨ ਵਾਸਤੇ ਦੇਖੋ ਪੂਰੀ ਖਬਰ ਜਿਸ ਗਵਰਨਮੈਂਟ ਇਜ਼ ਪਲੇਇੰਗ ਵਿਦ ਦਾ ਲਾਈਵਸ ਆਫ ਯੰਗਸਟਰਸ ਨੌਜਵਾਨਾਂ ਦੇ ਨਾਲ ਬਹੁਤ ਵੱਡਾ ਖਲਵਾੜ ਕਰ ਰਹੀ ਹੈ ਆ ਸ਼ੋਸ਼ੋਭਤ ਵੀਰ ਹੈ ਜਿਹੜਾ ਹਰ ਟੈਸਟ 'ਚ ਫੇਲ ਹੋਇਆ ਬਲਕਾਰ ਦਾ ਮੁੰਡਾ ਮੰਤਰੀ ਦਾ ਉਹਨੂੰ ਚੱਕ ਕੇ ਜੀਐਮ ਲਾਤਾ ਉਥੇ ਕੀ ਕੁਆਲਿਫਿਕੇਸ਼ਨ ਔਰ ਹਰ ਭਰਤੀ ਚ ਆਈਐਸਐਸ ਬੋਰਡ ਦੀ ਭਰਤੀ ਚ ਬੜਾ ਵੱਡਾ ਸਕੈਮ ਨਿਕਲ ਕੇ ਆਇਆ ਹੋਰ ਭਰਤੀਆਂ ਚ ਵੀ ਰੋਲੇ ਪੈ ਰਹੇ ਔਰ ਰੋਲੇ ਇਸ ਲਈ ਪੈ ਰਹੇ ਆ ਕਿਉਂਕਿ ਫੇਵਰ ਐਂਡ ਫੇਵਰੇਟਿਜ਼ਮ ਆਰਡਰ ਆਫ ਦਿ ਡੇ ਹੋ ਗਿਆ ਅੱਜ ਪੰਜਾਬ ਦੇ ਹਾਲਾਤ ਕੀ ਨੇ ਇਹ ਮਿਲਨੀਆਂ ਰੱਖ ਰਹੇ ਆ ਵਪਾਰ ਮਿਲਨੀ ਵਪਾਰੀ ਆ ਕਿਹੜਾ ਰਿਹਾ ਤੁਸੀਂ ਤਾਂ ਆਪ ਪ੍ਰੋਵੀਜ਼ਨ ਘਟਾਤੀ ਆ ਇਨਸੈਂਟਿਵ ਦੀ ਬਜਟ ਦੀ ਅਲੋਕੇਸ਼ਨ ਫਾਰ ਇੰਡਸਟਰੀ ਇਨਸੈਕਟਿਵ ਘਟਾਤੀ ਆ ਕਿਉਂ ਘਟਾਤੀ ਕਿਉਂਕਿ ਇੰਡਸਟਰੀ ਘਟ ਗਈ ਆ 70 ਹਜ਼ਾਰ ਕਰੋੜ ਇਹ ਕਹਿੰਦੇ ਆ ਤੁਸੀਂ ਗਵਰਨਮੈਂਟ ਦੇ ਵੈਸੇ ਆਡਿਟਡ ਫਿਗਰ ਜਿਹੜੇ ਗਵਰਨਮੈਂਟ ਆਫ ਇੰਡੀਆ ਦੇ ਕੱਢ ਲਓ ਕਹਿੰਦੇ 2-3 ਹਜ਼ਾਰ ਕਰੋੜ ਵੀ ਨਹੀਂ ਆਇਆ ਕਿਹੜੀ ਨਵੀਂ ਇੰਡਸਟਰੀ ਆਈ ਆ ਤੁਸੀਂ ਪਟਿਆਲੇ ਜ਼ਿਲ੍ਹੇ ਚ ਕਿਸੇ ਜ਼ਿਲ੍ਹੇ ਚ ਜਾ ਕੇ ਦੱਸੋ ਨਵੀਂ ਕੋਈ ਫੈਕਟਰੀ ਲੱਗਦੀ ਆ ਤਾਂ ਸਾਹਮਣੇ ਦਿਸਦੀ ਆ ਉਹ ਲੁਕੋ ਥੋੜੀ ਸਕਦੇ ਇਹਨਾਂ ਨੇ ਕਿਹੜੀ ਦਰਦ ਘਾਟਨ ਕੀਤਾ 70 ਹਜ਼ਾਰ ਕਰੋੜ ਦਾ 2 ਸਾਲਾਂ ਚ ਇਨਵੈਸਟਮੈਂਟ ਮੀਨਸ ਹੈਲੋ ਬਲਾਰਟ ਕਿੱਥੇ ਕਿਹੜੀ ਨਵੀਂ ਫੈਕਟਰੀ ਇਹ ਤਾਂ BMW ਦਾ ਪਲਾਂਟ ਨਹੀਂ ਆਇਆ ਇਹਦਾ ਮਜੀਠਿਆ ਸਾਹਿਬ ਕੀ JE ਦੀ ਭਰਤੀ ਦਾ ਵੀ ਇੱਕ ਕਫਲਾ ਸਾਹਮਣੇ ਆਇਆ ਕਿ ਹਰਿਆਣਾ ਦੇ ਲੋਕਾ ਜੇ ਹਰਿਆਣਾ ਦੇ ਨੌਜਵਾਨ ਹੈ ਸਭ ਤੋਂ ਜ਼ਿਆਦਾ ਜਿਹੜੀ ਹੈ ਉਹ ਦੇਖੋ ਇਹਦੇ 'ਚ ਬੜਾ ਰੌਲਾ ਪਿਆ ਕਿ ਟੈਪਰ ਲੀਕ ਹੋਇਆ ਹੈ ਔਰ ਪੇਪਰ ਲੀਕ ਜੇ ਹਰਿਆਣੇ ਦੇ ਬੱਚਿਆਂ ਨੂੰ ਉਹ ਪੇਪਰ ਸਪਲਾਈ ਕੀਤੇ ਗਏ ਉਹਨਾਂ ਨੇ ਉਹ ਪੇਪਰ ਟੌਪ ਕੀਤੇ ਮੈਂ ਪਹਿਲਾਂ ਵੀ ਇੱਕ ਵਾਰੀ ਕਹੇ ਜਾ ਇਸ਼ੂ ਰੇਜ਼ ਕੀਤਾ ਸੀ ਜਦੋਂ ਸੰਗਰੂਰ ਜ਼ਿਲ੍ਹੇ ਤੋਂ ਸਾਰੇ ਭਰਤੀ ਹੋ ਗਏ ਸੀ ਉਹ ਪੇਪਰ ਕੈਨਸਲ ਹੋਏ ਅਖੀਰ 'ਚ ਇਹਦੇ ਚੋ ਹੀ ਕੰਮ ਹੈ ਦੇਖੋ ਬੜਾ ਵੱਡਾ ਫਿਲਵਾੜਾ ਆ ਸਾਡੇ ਨੌਜਵਾਨਾਂ ਨਾਲ ਜਿਹੜਾ ਕਹਿੰਦਾ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਮਿਲਾਂਗੇ ਹੁਣ ਤਾਂ ਇਹ ਪੇਪਰ ਲੀਕ ਹੀ ਹਰਾਨੇ ਨੂੰ ਕਰ ਦੇ ਕਿਉਂਕਿ ਹਰਿਆਣੇ ਦੀ ਇਲੈਕਸ਼ਨ ਆਈ ਹੈ ਜਿਸ ਇਸ ਪਿਓਰ ਸੁਸ਼ੀਲ ਗੁਪਤਾ ਔਰ ਇਹਦੇ ਨਾਲ ਰਲ ਮਿਲ ਕੇ ਇਹ ਜੀ ਕਰਕਤਾ ਹੋ ਰੀਆਂ ਕਿ ਕਿਵੇਂ ਹਰਿਆਣੇ ਦੇ ਬੱਚਿਆਂ ਨੂੰ ਨੌਕਰੀ ਮਿਲ ਜਾ ਆਮ ਆਦਮੀ ਪਾਰਟੀ ਨੂੰ ਕੋਈ ਬੈਨੀਫਿਟ ਹੋ ਜਾਏ ਐਂਡ ਹੀ ਹੀ ਇਸ ਗਾਟ ਦ ਡਿਪਾਰਟਮੈਂਟ ਹੀ ਇਸ ਦ ਚੀਫ ਮਿਨਿਸਟਰ ਲਾਅ ਐਂਡ ਆਰਡਰ ਚ ਇਹ ਸਲੀਪਿੰਗ ਹਰ ਮੁੱਦੇ ਤੇ ਸੁੱਤੇ ਪਏ ਉਜੀ ਤੁਸੀਂ ਅਭੀ ਇੰਡੀਆ ਗੱਠਜੋੜ ਦੇ ਬਾਰੇ ਕੀ ਕਹਿਣਾ ਇੱਕ ਤਰਫ ਇੰਡੀਆ ਗੱਠਜੋੜ ਹੋਇਆ ਬਾਹਰ ਕੇਂਦਰ ਦੇ ਵਿੱਚ ਸਾਂਝਦਾਰੀ ਹੋਈ ਆ ਤੇ ਪੰਜਾਬ ਦੇ ਵਿੱਚ ਕਾਂਗਰਸ ਨੂੰ ਲੈ ਕੇ ਜੋ ਮਜ਼ਾਕ ਕੀਤਾ ਜਾ ਰਿਹਾ ਹੈਗਾ ਦੇਖੋ ਭਗਵੰਤ ਮਾਨ ਜੀ ਦਾ ਮੈਂ ਪਹਿਲਾ ਧੰਨਵਾਦ ਉਹਦਾ ਨਾ ਕਰਨ ਲੱਗਿਆ ਉਹਨਾਂ ਨੇ ਇੱਕ ਗੱਲ ਕਬੂਲੀ ਜਿਹੜੀ ਬਾਰੇ ਮੈਂ ਬੜੀ ਵਾਰੀ ਟਿੱਪਣੀ ਕਰਦਾ ਸੀਗਾ ਕਿ ਕਾਂਗਰਸ ਦਾ ਕੋਈ ਲੀਡਰ ਗਾਂਧੀ ਪਰਿਵਾਰ ਦੇ ਇੰਨਾ ਨੇੜੇ ਨਹੀਂ ਜਿੰਨਾ ਭਗਵੰਤ ਮਾਨ ਔਰ ਭਗਵੰਤ ਮਾਨ ਆਪ ਐਸ ਔਨ ਫਲੋਰ ਆਫ ਦਾ ਹਾਊਸ ਕਹਿ ਰਿਹਾ ਕਿ ਤੁਹਾਡੇ ਨਾਲ ਤਾਂ ਉਹ ਬੀਬੀ ਆ ਰਾਹੁਲ ਗਾਂਧੀ ਬਹਿਂਦੇ ਨਹੀਂ ਮੇਰੇ ਨਾਲ ਤਾਂ ਬੜਾ ਪਿਆਰ ਔਰ ਇਹੀ ਗੱਲ ਕਿ ਇਹ ਦੋਵੇਂ ਕਾਂਗਰਸ ਤੇ ਆਮ ਆਦਮੀ ਪਾਰਟੀ ਇਹ ਫਰੈਂਡਲੀ ਮੈਚ ਖੇਲ ਰਹੇ ਆ ਆਪਸ ਵਿੱਚ ਜੇ ਸਭ ਤੋਂ ਨੇੜੇ ਮੈਂ ਕਹਿ ਸਕਦਾ ਕਾਂਗਰਸੀ ਦਾ ਕੋਈ ਆਗੂ ਕਾਂਗਰਸ ਦੇ ਸੋਨੀਆ ਗਾਂਧੀ ਜਾਂ ਰਾਹੁਲ ਗਾਂਧੀ ਦੇ ਨੇੜੇ ਆ ਤੇ ਉਹ ਭਗਵੰਤ ਮਾਨ ਕੇਜਰੀਵਾਲ ਸਾਹਿਬ ਦੀ ਭਗਵੰਤ ਮਾਨ ਦੀ ਸਾਰੀਆਂ ਤਸਵੀਰਾਂ ਜਨਤਕ ਨੇ ਔਰ ਆ ਜਿਹੜੇ ਲੁਧਿਆਣੇ ਦੇ ਐਮਪੀ ਸਾਹਿਬ ਨੇ ਜਾਂ ਹੋਰ ਐਮਪੀ ਨੇ ਉਹਨਾਂ ਨਾਲ ਰੋਜ ਪੈਗ ਪਿਆਲੇ ਦੀ ਸਾਂਝ ਭਗਵੰਤ ਮਾਨ ਦੀ ਬੱਚਾ ਬੱਚਾ ਜਾਣਦਾ ਜੀ ਸਰ ਇੱਕ ਹਰਮੀ ਸਿੰਘ ਪਠਾਨ ਮਾਜਰਾ ਦੇ ਵੱਲੋਂ ਪੱਤਰਕਾਰ ਨਾਲ ਕਿਹਾ ਗਿਆ ਕਿ ਬਾਹਰ ਮਿਲ ਵਿਧਾਨ ਸਭਾ ਦੇ ਵਿੱਚ ਕਿਵੇਂ ਦੇਖਿਓ ਕਿ ਇਸ ਟੀਵੀ ਖਬਰਤਰਕਾਰ ਨੂੰ ਕਿਹਾ ਗਿਆ ਗੈਲਰੀ ਦੇ ਵਿੱਚ ਖੜਕੇ ਇੱਕ ਮੈਂ ਬੇਨਤੀ ਕਰਾਂ ਜੀ ਇਹ ਜਿਹੜਾ ਇਹ ਇਥੋਂ ਦੀ ਜਿਹੜੀ ਆ ਐਸਆਈਟੀ ਆ ਇਹ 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 ਵੀ ਭਗਵਾਨਤ ਮਾਨ ਦੀ ਪਰਸਨਲ ਚੋਇਸ ਹੈ ਉਹਨਾਂ ਦੇ ਘਰ ਨੂੰ ਚਲਾਉਣ ਵਾਲੇ ਇਹ ਐਸਆਈਟੀ ਦੇ ਮੈਂਬਰ ਇਹਨਾਂ ਨੂੰ ਸਵਾਲ ਉਹ ਬਣਾ ਕੇ ਭੇਜਦਾ ਮੈਂ ਤਦੇ ਕਹਿੰਦਾ ਤੂੰ ਆਪ ਹੀ ਆ ਜਾ ਪਾਉ ਤੇਰੇ ਦੋ ਨਾਲ ਦੋ ਦੋ ਹੱਥ ਕਰ ਲੀਏ ਸਿੱਧੇ ਐਵੇਂ ਉੱਥੇ ਫਜ਼ੂਲ ਚ ਸ਼ਰਾਬ ਪੀ ਕੇ ਵਿਧਾਨ ਸਭਾ ਚ ਗਾਹ ਪਾਉਣਾ ਮੈਂ ਤਾਂ ਮਾਤਾ ਜੀ ਨੂੰ ਕਹਿੰਦਾ ਇਹਦਾ ਲਿਵਰ ਬਹਿ ਜਾਣਾ ਜੋ ਇਹਦੀ ਹਰਕਤਾਂ ਨੇ ਹਟਾ ਲਓ ਇਹਨੂੰ ਮਤਲਬ ਉਹ ਦਿਨ ਵੀ ਕੋਈ ਸੋਫੀ ਬੰਦੇ ਤੇ ਹਰਕਤਾ ਕੋੜੇ ਤੁਸੀਂ ਮੈਨੂੰ ਇੱਕ ਬੰਦਾ ਇਨਸ ਰਾਈਟ ਸੈਂਸਿਸ ਕੋਈ ਉਹ ਜਾ ਬਿਹੇਵੀਅਰ ਵਿਖਾ ਸਕਦੇ ਐ ਐਂਡ ਵੈਨ ਦਾ ਚੀਫ ਮਿਨਿਸਟਰ ਇਜ਼ ਬਿਹੇਵਿੰਗ ਲਾਈਕ ਦਿਸ ਤੇ ਪਠਾਨ ਮਾਜਰੇ ਅਰਗੇ ਡਿਫਾਲਟਰਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ ਜਿਹੜਾ ਮਤਲਬ ਉਹਦੀ ਕਿਹੇ ਜਿਹੀਆਂ ਕਿਹੇ ਜਿਹੀਆਂ ਵੀਡੀਓ ਵਾਇਰਲ ਹੋ ਗਈ ਆ ਕਿਸੇ ਨੂੰ ਡਰਾਉਣਾ ਧਮਕਾਉਣਾ ਇਹ ਤਾਂ ਥੋੜੇ ਪ੍ਰੈਸ ਵਾਲਿਆਂ ਦੀ ਰੀਡ ਦੀ ਹੱਡੀ ਥੋੜੀ ਬੰਦੀ ਜਾਂਦੀ ਆ ਥੋੜਾ ਮੈਂ ਲਾਲ ਲੂਝ ਕਰਾ ਦੇਣਾ ਤਗੜੇ ਹੋ ਕੇ ਨਿਝਠੋ ਇਹ ਜian ਨੂੰ ਤੁਸੀਂ ਯੂ ਆਰ ਪਾਰਟ ਆਫ ਦ ਸੋਸਾਇਟੀ ਤੋਂ ਨੂੰ ਤੁਸੀਂ ਪੰਜਾਬ ਤੁਸੀਂ ਚੌਥਾ ਥਾਮੋ ਡੈਮੋਕਰੇਸੀ ਦੇ ਜੇ ਤੁਸੀਂ ਕਮਜ਼ੋਰ ਪੈ ਕੇ ਤੇ ਲੋਕਤੰਤਰ ਬਚਣਾ ਕਿੱਥੋਂ ਹੈ ਜੇ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਚਾ ਮੈਂ ਆ ਜਾਂ ਕੋਈ ਆ ਠੋਕ ਕੇ ਖਲੋ ਅਸੀਂ ਤੁਹਾਡੇ ਨਾਲ ਖਲੋਊਗਾ ਜਿੰਨੇ ਵੀ ਹੱਕ ਸੱਚ ਦੀ ਗੱਲ ਕਰਦੇ ਤੁਹਾਡੇ ਨਾਲ ਖਲੋਣਗੇ ਇਹ ਜੇ ਪਠਾਨ ਮਾਜਰਾ ਵਾਲੇ ਤੇ ਖੁਸ਼ੀ ਖੁਸ਼ ਕੀ ਨਹੀਂ ਸਕਦੇ ਕਿ ਜਿੰਨੇ ਮਾਜਰਿਆਂ ਨੇ ਗੰਦ ਪਾਇਆ ਜਗ ਜਾਹਰ ਅੱਛਾ ਵੇ ਇਹਦਾ ਕਿਚਨ ਕੈਬਨਟ ਆ ਐਸਆਈਟੀ ਹੋ ਗਈ ਚਾ ਜੋੜਾ ਮਾਜਰਾ ਪਠਾਨ ਮਾਜਰਾ ਵੱਲੋਂ ਮਾਜਰਾ ਪਤਾ ਨਹੀਂ ਕੋਈ ਡੇੜਾ ਅੰਦਰ ਦਿੱਤਾ ਹੋਇਆ ਕੋਹੋਰ ਕਿਹੜਾ ਹੋ ਗੱਜਨ ਮਾਜਰਾ ਇਹ ਸਾਬਤ ਮਤਲਬ ਇਹ ਤਾਂ ਕਮਾਊ ਪੁੱਤ ਨੇ ਉਸ ਨੂੰ ਕਮੰਡਰੀ ਤੇ ਕੱਟਰ ਇਮਾਨਦਾਰਾਂ ਦੇ ਤੁਸੀਂ ਕਾਗਜ਼ ਲੈ ਕੇ ਗਏ ਸੀ ਜੰਦਰ ਸੌਫਟ ਕੀ ਕਹਿੰਦੀ ਅਸੇ ਕੀ ਉਹ ਤਾਂ ਵਿਚਾਰੇ ਕਹਿੰਦਾ ਜੀ ਡੀਜੀਪੀ ਦਾ ਕੰਮ ਹੈ ਮੈਂ ਦੇਖ ਕੇ ਤਾਂ ਆਇਆ ਦੇਖ ਕੇ ਤਾਂ ਸੰਤੋਸ਼ਟ ਹੋਇਆ ਮਗਰ ਮੈਂ ਚਾਹੁੰਦਾ ਹਾਂ ਹੁਣ ਚੰਨੀ ਦੀ ਇਨਕੁਆਇਰੀ ਵੀ ਹੋਵੇ ਤੁਸੀਂ ਇੱਕ ਗੱਲ ਵੇਖੋ ਮੈਂ ਹੈਰਾਨ ਹੋ ਗਿਆ ਚੰਨੀ ਇੱਕ ਦਿਨ ਕਹਿ ਰਿਹਾ ਸੀਗਾ ਜੀ ਮੈਨੂੰ ਫਰੋਤੀ ਦੀ ਮੰਗ ਆ ਗਈ ਉਹ ਬਰੋਤੀ ਮੰਗਣ ਵਾਲੇ ਨੇ ਚਲੋ ਨਹੀਂ ਮੰਗ ਉਹਨੇ ਵੀ ਠੀਕ ਬੰਦੇ ਤੋਂ ਹੀ ਮੰਗੀ ਚੰਨੀ ਕੋਲ ਹੰਨੀ ਅੰਨੀ ਕੋਲ ਮੰਨੀ 10 ਕਰੋੜ ਸਾਹਮਣੇ ਦਿਖਦਾ ਹੋਵੇ ਤੇ ਉਹਨੇ ਮੰਗਲੇ ਪਾਹੁ ਦਵਾ ਦੇ ਉਹਨੂੰ ਸਰਕਾਰ ਵੇਖੋ ਕਿੱਡੀ ਅੰਡਰਸਟੈਂਡਿੰਗ ਕਰ ਗਈ ਹੈ ਚੰਨੀ ਨਾਲ ਜੇ देयर ਇਜ਼ ਇਤਿਹਾਸ ਚ ਕੋਈ ਲੀਡਰ ਨਹੀਂ ਜਿਹਦੇ ਘਰ ਚੋਂ 10 ਕਰੋੜ ਲੱਭਿਆ ਹੋਵੇ 10 ਕਰੋੜ ਕੈਸ਼ ਲੱਭਿਆ ਤੇ ਕੱਟਰ ਮਾਨਦਾਰ ਤਾਂ ਸੌ ਗਏ ਚੰਨੀ ਦੇ ਮਾਮਲੇ ਚ ਕਿਡਨੀ ਮਿਲੀ ਭੁਗਤਿਆਨ ਕ腐ਪਸ਼ਨ ਅੱਜ ਹਰ ਦਫ਼ਤਰ ਚ ਕ腐ਪਸ਼ਨ ਹੈ ਹਰ ਭਰਤੀ ਚ ਕ腐ਪਸ਼ਨ ਹੈ ਹਰ ਆ ਆਠਾ ਦਾਲ ਵੰਡਣ ਦੇ ਕਰਪਸ਼ਨ ਹੈ ਔਰ ਵੱਡੀ ਗੱਲ ਆ ਟੈਂਟ ਲਾਉਣ ਚ ਵੀ ਕਰਪਸ਼ਨ ਸ਼ੁਰੂ ਹੋ ਗਈ ਹੈ ਇੱਕ ਦਿੱਲੀ ਦੀ ਕੰਪਨੀ ਨੂੰ 400 ਕਰੋੜ ਦਾ ਟੈਂਡਰ ਦਿੱਤਾ ਕਿ ਪੰਜਾਬ ਦਾ ਕੋਈ ਬੰਦਾ ਨਹੀਂ ਜਿਹੜਾ ਟੈਂਟ ਲਾ ਸਕਦਾ ਹੁਣ ਦਿੱਲੀ ਤੋਂ ਲੋਕ ਆਉਣਗੇ 8-8 ਕਰੋੜ ਦਾ ਇੱਕ ਟੈਂਟ ਲੱਗ ਰਿਹਾ ਜਿੰਨੀ ਇਹਨਾਂ ਦੀਆਂ ਮਿਲਨੀਆਂ ਹੋਰੀਆਂ ਆ ਜਿਹੜੀ ਇਹਨਾਂ ਨੇ ਪਿੱਛੇ ਸੜਾ ਲਈ ਪ੍ਰੋਗਰਾਮ ਕੀਤਾ 8 ਕਰੋੜ ਦਾ ਦਿੱਲੀ ਦੀ ਕੰਪਨੀ ਟੈਂਟ ਲਾ ਕੇ ਗਈ ਪੰਜਾਬ ਤੋਂ ਰੋਜ਼ਗਾਰ ਕੱਢ ਕੇ ਦਿੱਲੀ ਨੂੰ ਲਟਾਉਣ ਦਾ ਕੰਮ ਇਹ ਸਭ ਤੋਂ ਵੱਡਾ ਦਿੱਲੀ ਮਾਡਲ ਤਾਂ ਇਹ ਪੇਸ਼ ਕਰ ਰਿਹਾ। ਅੱਜ ਤੁਹਾਡੇ ਰਜਿੰਦਰਾ ਹਸਪੀਟਲ 'ਚ ਇੱਕ ਕੱਲ ਕਿਸੇ ਨੇ ਵੀਡੀਓ ਪਾਈਆ ਕਿ ਬੇਸਿਕ ਦਵਾਈਆਂ ਨਹੀਂ ਮਿਲ ਰਹੀਆਂ। ਹੈਲਥ ਐਂਡ ਇਨਫਰਾਸਟ੍ਰਕਚਰ ਕੋਲਾਪਸ ਸਾਡੇ ਸਕੂਲ 'ਚ ਅੱਜ ਤੱਕ ਇਹਨਾਂ ਨੇ ਜਵਾਬ ਨਹੀਂ ਦਿੱਤਾ ਉਹ ਜਿਹੜਾ ਬੱਚਿਆਂ ਨਾਲ ਮਿਸਬੀਹਵ ਕੀਤਾ ਸੀ ਕਿ ਟੀਚਰ ਨੇ। ਐਕਸਲੂਲ ਐਕਸਲੈਂਸ ਕੋਲ ਤਾਂ ਇੱਕ ਸਕੂਲ 'ਚ ਪੜਾ ਦੇਣੇ ਸਾਰੇ ਨਾਂ ਨੇ ਸੋ ਥੈਰ ਇਜ਼ ਅ ਸੀਰੀਅਸ ਕੋਲਾਪਸ ਔਨ ਏਵਰੀ ਫਰੰਟ। ਔਰ ਅੱਜ ਇਸ ਕੱਲ ਦਾ ਦੁਖਦਾਈ ਪੰਜਾਬ ਸਫਰ ਕਰ ਰਿਹਾ ਹੈ। ਇਨੂੰ ਬਾਜਵਾ ਸਾਹਿਬ ਦੀ ਤੰਗ ਪਜਾਮੀ ਉਹਦੀ ਸ਼ਾਲ ਇਹਦੇ ਪਾ ਦਿਓ ਸ਼ਾਲ ਉਹਦੇ ਚੁੱਪ ਕਰਕੇ ਮਤਲਬ ਪੰਜਾਬ ਦੀ ਗੱਲ ਕਰ ਦਵੇ ਜਿੱਥੇ ਸਰ ਸ਼ੁਕ ਕਰਨ ਦੀ ਪੋਸਟਮਾਰਟਮ ਰਿਪੋਰਟ ਪਹੁੰਚੀ ਜੀ ਆਇਓ ਕੋ ਦੇਖੋ ਮੈਂ ਅੰਦਰ ਇਹ ਕਿੱਡੀ ਕਮਜ਼ੋਰ ਪਲਸ ਹੈ ਕਿਉਂਕਿ ਇਹ ਜਿੰਨੇ ਅਫਸਰ ਮੈਨੂੰ ਪੁੱਛ ਕੇ ਚ ਕਰਦੇ ਉਹ ਅਫਸਰ ਨੇ ਔਰ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅੱਜ ਇਹ ਬੇਨਤੀ ਕਰਦਾ ਤੁਸੀਂ ਬੜੇ ਸਿਆਣੇ ਹੋ ਮਗਰ ਕਿੱਥੇ ਇਹ ਗੱਲ ਵਿਚਾਰੋ ਬਲਬੀਰ ਸਿੰਘ ਹੈਲਥ ਮਿਨਿਸਟਰ ਕਹਿ ਰਿਹਾ ਕਿ 250 ਬੰਦਾ ਜ਼ਖਮੀ ਹੋਇਆ 7 ਦੀ ਮੌਤ ਹੋ ਗਈ ਹੈ ਚੁਬ ਕਰਨ ਦੇ ਗੋਲੀਆਂ ਵੱਜ ਗਈਆਂ ਨੇ ਤੇ ਅੱਜ ਤੱਕ ਇਹ ਪਟਿਆਲੇ ਦੀ ਢਿੱਲੀ ਨਿਕੰਮੀ ਪੁਲਿਸ ਜਿਹੜੀ ਭਗਵੰਤਮਾਨ ਦੇ ਚਹੇਤੇ ਨੇ ਉਹਨਾਂ ਨੇ ਇੱਕ ਐਫਆਈਆਰ ਨਹੀਂ ਦਰਜ ਕੀਤੀ ਵਿਹਾਂ ਦੀ ਸੀਰੀਅਸਲੀ ਇੰਜਰਡ ਨੇ 5 ਦੀ ਅੱਖਾਂ ਦੀ ਰੌਸ਼ਨੀ ਚਲੀ ਗਈ ਹੈ 7 ਹੈਵ ਡਾਈਡ 250 ਇੰਜਰਡ ਨੋ ਐਫਆਈਆਰ ਤੇ ਫਿਰ ਖੱਟਰ ਦਾ ਸਭ ਤੋਂ ਚਹੇਤਾ ਤੇ ਬਲੂ ਵਾਈਟ ਬੰਦਾ ਮੈਨੂੰ ਲੱਗਦਾ ਉਹਦਾ ਆਪ ਦਾ ਹੋਮ ਮਨਿਸਟਰ ਜਾਂ ਡੀਜੀਪੀ ਨਹੀਂ ਮੈਨੂੰ ਲੱਗਦਾ ਉਹਦਾ ਭਗਵੰਤਮਾਨ ਹੈਟਮੈਨ ਜਿਹਨੂੰ ਹਲੇ ਕੁਝ ਦਿਖੀ ਨਹੀਂ ਰਿਹਾ ਤੁਸੀਂ ਕਦੇ ਸੋਚ ਸਕਦੇ 250 ਬੰਦਾ ਪੰਜਾਬ ਦੀ ਧਰਤੀ ਤੇ ਐਫਆਈਆ ਇੰਜਰ ਹੋ ਜੇ ਤੇ ਕਪੀਆ ਦੀ ਪ੍ਰਿਤਪਾਲ ਦੀਆਂ ਉਹਦੀ ਸਟੇਟਮੈਂਟ ਲਓ ਭਾਈ ਉਹਦੀਆਂ ਲੱਤਾਂ ਕਿਵੇਂ ਟੁੱਟ ਗਈਆਂ ਉਹਦਾ ਜਵਾੜਾ ਕਿਵੇਂ ਟੁੱਟ ਗਿਆ ਉਹਦੀ ਕੋਈ ਐਫਆਈਆ ਨਹੀਂ ਇਨੂੰ ਕਹਿੰਦੇ ਆ ਜੁਆਇੰਟ ਐਕਸ਼ਨ ਆ ਜੋ ਕਿਸਾਨਾਂ ਨਾਲ ਹੋ ਰਿਹਾ ਨਾ ਉਹਨਾਂ ਦੀ ਕੁੱਟਮਾਰ ਇਹ ਜੁਆਇੰਟ ਐਕਸ਼ਨ ਆ ਬਿਟਵੀਨ ਭਗਵੰਤ ਮਾਨ ਐਮ ਐਲ ਖੱਟਰ ਆਮ ਆਦਮੀ ਪਾਰਟੀ ਤੇ ਬੀ ਜੀ ਪੀ ਇਹ ਫਿਕਸਡ ਮੈਚ ਐ ਐਂਡ ਸਬਰ ਕਰ ਰਹੇ ਆ ਪੰਜਾਬ ਦੇ ਲੋਕ ਪੰਜਾਬ ਦੇ ਕਿਸਾਨ ਪੰਜਾਬ ਦਾ ਖੇਤ ਮਜ਼ਦੂਰ ਨਹੀਂ ਤਾਂ ਐਫ ਆਈ ਆਰ ਕਿਉਂ ਨਹੀਂ ਹੋ ਰਹੀ ਨੋਬਾਡੀ ਇਜ਼ ਅਬੋਵ ਲਾਅ ਕਾਨੂੰਨ ਇੱਕ ਆ ਉਹ ਕਾਨੂੰਨ ਹੀ ਨਹੀਂ ਲਾਗੂ ਹੋ ਰਿਹਾ ਪੰਜਾਬ ਤੇ ਥੈਂਕ ਯੂ Shiv Mahima Films and Productions Music videos, ad films, modeling photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 98551 71082.